ਜੀ ਅ, ਨਿਸ਼ਾਂਤ ਜੀ, ਜਿਹੜੀ ਕੱਲ ਇੱਕ ਮਸਲਾ ਜੀਤੇ ਜੈਲਦਾਰ ਨਾਲ ਹੋਇਆ ਸੀ, ਅੱਜ ਉਹ ਨਛੱਤਰ ਗਿੱਲ ਹੋਣਾ ਨਾਲ ਤੁਹਾਡੀ ਦੁਕਾਨ ਤੇ ਆਇਆ ਤੇ ਕੀ ਗੱਲਬਾਤ ਹੋਈ ਹੈ ਸਾਰੀ?
ਹਾਂਜੀ, ਅੱਜ ਨਛੱਤਰ ਭਾਈ ਤੇ ਗੀਤਾ ਜ਼ੈਲਦਾਰ ਤੇ ਇਹਨਾਂ ਦੇ ਜਿਹੜੇ ਸਟਾਫ ਸੀਗੇ ਕੱਲ੍ਹ ਆਏ ਸੀ, ਅੱਜ ਕੱਲ੍ਹ ਆਏ ਸੀ ਜਿਹੜੇ ਸਾਰੇ ਅੱਜ ਆਏ ਆ ਤੇ ਮਾਫੀ ਮੰਗ ਕੇ ਗਏ ਆ ਸਾਡੇ ਪਿਤਾ ਜੀ ਤੋਂ। ਜਿਹੜੇ ਗੱਦੀ ਦੇ ਬੂਟ ਪਾ ਕੇ ਚੜ੍ਹੇ ਸੀ, ਉੱਥੇ ਵੀ ਇਹ ਮੱਥਾ ਟੇਕ ਕੇ ਗਏ ਆ। ਇਹਨਾਂ ਨੇ ਜਿੰਨਾ ਵੀ ਇਹਨਾਂ ਦਾ ਸਟਾਫ ਸੀਗਾ ਕੱਲ੍ਹ, ਇਹਨਾਂ ਦੇ ਨਾਲ ਹੀ ਸਾਡੇ ਸਾਰੇ ਸਟਾਫ ਤੋਂ ਅੱਜ ਮਾਫੀ ਮੰਗ ਕੇ ਗਿਆ ਆ। ਤੇ ਹੁਣ ਇਹ ਚੀਜ਼ ਗਲਤੀ ਦੀ ਆਪਣੀ ਭਰਪਾਈ ਕਰਦੇ ਆ ਕਿ ਸਾਡੇ ਕੋਲ ਗਲਤ ਹੋਇਆ ਜੋ ਵੀ ਹੋਇਆ ਆ, ਤੇ ਹੁਣ ਸਾਰਾ ਅਸੀਂ ਇਹਨਾਂ ਨੂੰ ਮਾਫ ਕਰਤਾ ਜੀ।
ਅੱਜ ਫਿਰ ਲਹਿਜਾ ਕਿੱਦਾਂ ਦਾ ਸੀ? ਕੱਲ ਵਾਲਾ ਸੀ ਕਿ ਬਦਲਿਆ ਹੋਇਆ ਸੀ?
ਕੱਲ੍ਹ ਵਾਲਾ ਤਾਂ ਨਹੀਂ ਸੀਗਾ, ਅੱਜ ਤਾਂ ਹੁਣ ਠੰਡੇ ਸੁਭਾਅ ਨਾਲ ਆਏ ਸੀਗੇ। ਕੱਲ੍ਹ ਤਾਂ ਕੱਲ੍ਹ ਗਰੂਰ 'ਚ ਆਏ ਸੀਗੇ, ਅੱਜ ਲਹਿਜੇ ਨਾਲ ਆਏ ਸੀਗੇ।
ਜੀ। ਜੀ।
ਇਹ ਸਾਰਾ ਬਵਾਲ ਹੋਇਆ ਕਿਉਂ ਸੀ, ਕਿਸ ਚੀਜ਼ ਨੂੰ ਲੈ ਕੇ ਹੋਇਆ ਸੀ?
ਭਾਈ ਹਜ਼ਾਰ ਦੋ ਹਜ਼ਾਰ ਵੀ ਕੁੜਤੇ ਵਰ ਕਰਕੇ ਇਹਨਾਂ ਨੇ ਵਿਵਾਦ ਕੀਤਾ ਸੀ ਸਾਡੇ ਨਾਲ, ਜੋ ਇਹਨਾਂ ਨੇ ਸਾਨੂੰ ਕੱਲ੍ਹ ਰਫ ਲੈਂਗੁਏਜ ਦੇ ਵਿੱਚ ਸਾਡੇ ਨਾਲ ਗੱਲ ਕੀਤੀ ਹੈ।
ਹੂੰ ਹੂੰ
ਤੇ ਹੁਣ ਦੁਕਾਨਦਾਰ ਅਸੀਂ ਇੱਥੇ ਬੈਠੇ, ਸਾਡੇ ਕੋਲ ਇੰਨੇ ਸਾਰੇ ਕਸਟਮਰ ਸੀਗੇ, ਇਹ ਜੋ ਵੀ ਇਹ ਸਾਡੇ ਨਾਲ ਕੱਲ੍ਹ ਕਰਕੇ ਗਏ ਆ, ਅੱਜ ਉਸ ਤੋਂ ਡਬਲ ਸਾਡੇ ਕੋਲ ਮਾਫੀਆਂ ਮੰਗ ਕੇ ਗਏ ਆ ਕਿ ਅਸੀਂ ਤਾਂ ਇਹਨਾਂ ਨੇ ਕਾਰਵਾਈ ਕਰਨੀ ਹੀ ਕਰਨੀ ਸੀਗੀ, ਬਟ ਚਲੋ ਜਦੋਂ ਮਾਫੀ ਹੀ ਮੰਗ ਲਈ ਅਗਲੇ ਨੇ ਤਾਂ ਸਾਡੀ ਸ਼ੋਪ 'ਤੇ ਆ ਕੇ ਹੀ ਮਾਫੀ ਮੰਗ ਲਈ, ਸਾਡੇ ਪੈਰੀ ਹੱਥ ਲਾ ਦਿੱਤੇ ਸਾਡੇ ਪਾਪਾ ਜੀ ਤੇ।
ਹੂੰ ਹੂੰ ਹੂੰ
ਤੇ ਭਾਈ ਹੋਰ ਫਿਰ ਅਸੀਂ ਮਾਫ ਕਰਨਾ ਹੀ ਸਾਡੀ ਭਲਾਈ ਹੈ ਇਹਦੇ ਵਿੱਚ, ਇਹੀ ਸਾਨੂੰ ਘਰਦਿਆਂ ਨੇ ਵੀ ਸਿਖਾਇਆ ਹੈ।
ਤੇ ਜਿਹੜੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੋਈ, ਤੁਸੀਂ ਉਹ ਵਾਪਸ ਲੈ ਰਹੇ ਹੋ?
ਜੀ ਜੀ ਹੁਣ ਅਸੀਂ ਉਹ ਵਾਪਸ ਲਵਾਂਗੇ, ਜ- ਕਿਉਂਕਿ ਇਹਨਾਂ ਨੇ ਆਪਣਾ ਸਾਰਿਆਂ ਨੇ ਆ ਕੇ, ਜਿੰਨੇ ਜਿੰਨੇ ਕੱਲ੍ਹ ਆਏ ਸਾਰਿਆਂ ਨੇ ਆ ਕੇ ਸਾਡੇ ਕੋਲ ਮਾਫੀ ਮੰਗੀ ਆ, ਆ ਕੇ ਪੈਰੀ ਹੱਥ ਲਾਏ ਆ ਤੇ ਹੁਣ ਮਾਫ ਕਰਤਾ ਜਿੱਦਾਂ ਇਹਨਾਂ ਨੂੰ ਅਸੀਂ।
ਹੂੰ।